ਕੁਝ ਦਿਨਾਂ ਤੋਂ ਪੈ ਰਹੇ ਮੀਂਹ ਕਾਰਨ ਮੌਸਮ ਤਾਂ ਸੁਹਾਵਣਾ ਹੋ ਗਿਆ ਹੈ, ਪਰ ਕੁਝ ਗਰੀਬ ਪਰਿਵਾਰ ਇਹੋ ਜਿਹੇ ਹਨ ਜੋ ਮੀਂਹ ਕਰਕੇ ਪਰੇਸ਼ਾਨ ਹਨ ਅਤੇ ਵਾਰ-ਵਾਰ ਆਪਣੇ ਕੱਚੇ ਘਰਾਂ ਦੀਆਂ ਛੱਤਾਂ ਵਿੱਚੋਂ ਟਪਕਦੇ ਪਾਣੀ ਨੂੰ ਦੇਖ ਕੇ ਸੋਚ ਵਿੱਚ ਡੁੱਬੇ ਹੋਏ ਹਨ। ਇਹੋ ਹੀ ਪਿੰਡ ਗੋਹਾਵਰ ਦਾ ਇੱਕ ਪਰਿਵਾਰ ਹੈ, ਜਿਸ ਦੇ ਇੱਕ ਕਮਰੇ ਦੀ ਛੱਤ ਰਾਤੀ ਮੀਂਹ ਕਾਰਨ ਢਹਿ ਗਈ। ਪੀੜਿਤ ਪਰਿਵਾਰ ਦੇ ਜੋਗਿੰਦਰਪਾਲ ਅਤੇ ਉਸ ਦੀ ਬੇਟੀ ਪ੍ਰਿਯੰਕਾ ਨੇ ਦੱਸਿਆ ਕਿ ਕੁਝ ਦਿਨ ਤੋਂ ਭਾਰੀ ਮੀਂਹ ਕਾਰਨ ਉਹਨਾਂ ਦੇ ਘਰ ਦੇ ਸਾਰੇ ਕਮਰੇ ਦੀਆਂ ਛੱਤਾਂ ਵਿੱਚੋਂ ਪਾਣੀ ਟਪਕ ਰਿਹਾ ਹੈ। ਰਾਤ ਨੂੰ ਜਦ ਪੂਰਾ ਪਰਿਵਾਰ ਸੋ ਰਿਹਾ ਸੀ ਤਾਂ ਅਚਾਨਕ ਦੂਸਰੇ ਕਮਰੇ ਦੀ ਛੱਤ ਦਾ ਕੁਝ ਹਿੱਸਾ ਢਹਿ ਗਿਆ। ਛੱਤ ਢਹਿਣ ਨਾਲ ਉਹਨਾਂ ਦਾ ਕਾਫੀ ਨੁਕਸਾਨ ਹੋਇਆ ਅਤੇ ਬਾਕੀ ਕਮਰਿਆਂ ਵਿੱਚੋਂ ਟਪਕ ਰਹੇ ਪਾਣੀ ਕਾਰਨ ਉਹਨਾਂ ਦਾ ਪੂਰਾ ਪਰਿਵਾਰ ਸਹਿਮਿਆ ਹੋਇਆ ਹੈ। ਪ੍ਰਿਯੰਕਾ ਨੇ ਦੱਸਿਆ ਕਿ ਉਸ ਦੇ ਪਿਤਾ ਜੋਗਿੰਦਰਪਾਲ ਦਿਹਾੜੀਦਾਰ ਮਜ਼ਦੂਰੀ ਕਰਕੇ ਪਰਿਵਾਰ ਦਾ ਪੇਟ ਪਾਲਦੇ ਹਨ। ਘਰ ਦਾ ਗੁਜ਼ਾਰਾ ਮੁਸ਼ਕਲ ਨਾਲ ਚੱਲਣ ਕਰਕੇ ਉਹ ਆਪਣੇ ਘਰ ਦੀ ਮੁਰੰਮਤ ਵੀ ਨਹੀਂ ਕਰਵਾ ਸਕਦੇ। ਉਹਨਾਂ ਨੂੰ ਬਾਲਾ ਛੱਤ ਸਕੀਮ ਦਾ ਵੀ ਕੋਈ ਵੀ ਫਾਇਦਾ ਨਹੀਂ ਮਿਲਿਆ। ਉਹਨਾਂ ਨੇ ਸਰਕਾਰ ਤੋਂ ਮਦਦ ਦੀ ਗੁਹਾਰ ਲਗਾਈ ਹੈ।
ਜੋਗਿੰਦਰਪਾਲ, ਪਿੰਡ ਗੌਰ। ਇਹ ਸਾਡੇ ਸ- ਛੱਤਾਂ ਸੀ, ਬਾਕੀ ਇਹ ਚੋਂਦੀਆਂ ਆ ਆ ਛੱਤ ਸਾਡੀ ਡੱਪੀ ਆ। ਜਿੱਦਾਂ ਬਾਕੀ ਦੇ ਕਮਰੇ ਦੀਆਂ ਛੱਤਾਂ ਤੁਸੀਂ ਦੇਖੀਆਂ ਹੋਣੀਆਂ ਜੀ, ਸਾਰੀਆਂ ਚੋਂਦੀਆਂ ਪਈਆਂ। ਇਸ ਕਰਕੇ ਸਾਨੂੰ ਮੁਆਵਜ਼ਾ ਮਿਲਣਾ।
ਮੇਰਾ ਨਾਮ ਪ੍ਰਿਯੰਕਾ ਹੈ। ਮੈਂ ਗੋਹਾਵਰ ਸੰਘੋਹਾਵਰ ਸਾਡਾ ਪਿੰਡ ਹੈ। ਤਿੰਨ ਦਿਨ ਦੋ ਤਿੰਨ ਦਿਨ ਹੋ ਗਏ ਬਾਰਿਸ਼ ਬਹੁਤ ਪੈ ਰਹੀ ਹੈ, ਇਸ ਕਰਕੇ ਸਾਡੇ ਮਕਾਨ ਬਹੁਤ ਜ਼ਿਆਦਾ ਚੋ ਰਹੇ ਨੇ ਅਤੇ ਆਹਲਾ ਮਕਾਨ ਰਾਤੀ ਨਾ ਸਾਡਾ ਡਿੱਗ ਗਿਆ ਅਤੇ ਇਸ ਕਰਕੇ ਸਾਡਾ ਬਹੁਤ ਨੁਕਸਾਨ ਹੋਇਆ। ਅਤੇ ਅਸੀਂ ਬਾਲੇ ਛੱਤਾਂ ਦੇ ਫਾਰਮ ਵੀ ਭਰੇ ਸੀ, ਮਤਲਬ ਉਹ ਨਹੀਂ ਨਿਕਲੇ। ਬਾਕੀ ਨਾਲ ਦੇ ਪਿੰਡਾਂ ਸਾਰਿਆਂ ਦੇ ਨਿਕਲੇ ਹੋਏ ਨੇ, ਪਤਾ ਨਹੀਂ ਸਾਡੇ ਪਿੰਡ ਦੇ ਕਿਉਂ ਨਹੀਂ ਨਿਕਲੇ। ਸਾਡਾ ਨੁਕਸਾਨ ਬਹੁਤ ਹੋਇਆ ਅਤੇ ਸਾਡੇ ਅੰਦਰ ਬਹੁਤ ਚੋਏ, ਸਾਡੇ ਸਾਡੇ ਕੱਪੜੇ ਜਿੱਦਾਂ ਅਲਮਾਰੀ 'ਚ ਸਾਰੇ ਗਿੱਲੇ ਹੋ ਜਾਂਦੇ। ਮੇਰੇ ਡੈਡੀ ਰਾਜ ਮਿਸਤਰੀ ਦਾ ਦਿਹਾੜੀ ਦੱਪਾ ਕਰਕੇ ਸਾਡਾ ਗੁਜ਼ਾਰਾ ਘਰ ਦਾ ਬੜਾ ਔਖਾ ਚੱਲਦਾ ਹੈ ਅਤੇ ਉਹੀ ਕਰਦੇ ਨੇ ਬਸ। ਬਾਕੀ ਸਾਡੇ ਬੀਬੀ ਵੀ ਬਿਮਾਰ ਰਹਿੰਦੀ ਨੇ ਹੈਗੇ, ਤਾਇਆ ਵੀ ਬਿਮਾਰ ਰਹਿੰਦਾ, ਉਹ ਘਰੇ ਰਹਿੰਦੇ ਨੇ ਅਤੇ ਸਾਡੇ ਇੱਕ ਇੱਕ ਹੀ ਹੈ ਡੈਡੀ, ਬਸ ਉਹੀ ਘਰ ਦਾ ਗੁਜ਼ਾਰਾ ਕਰਦੇ ਆ।